ਮੈਂ ਨਾ ਆਪਣੇ ਘਰੋਂ ਵੀ ਆਪਣੇ ਜਾਣ ਕੇ ਨਿਕਣ ਰਿਹਾ ਸੀਗਾ। ਰਾਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲੋਂ ਆਉਣ ਲੱਗ ਪਿਆ। ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਦਰਦ ਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫੈਰੇ ਨਹੀਂ ਮਾਰਿਆ ਜੀ ਇਹ ਉਹ ਮੇਰੀ ਬਾਹਾਂ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਹ ਬੰਨੀ ਹੋਈ ਆ। ਇੱਕ ਬਰਿੰਦਰ ਸਿੰਘ ਨਾਂ ਦਾ ਲੜਕਾ ਜਿਹੜਾ ਕਾਲੇ ਬੱਕਰੇ ਦਾ ਰਹਿਣ ਵਾਲਾ ਫਿਰ ਉਹਦੇ ਘਰ ਕੋਈ ਨਸ਼ਾ ਤਸਕਰਾਂ ਦੀ ਜਿਹੜੀ ਆਮਦ ਹੈ ਤੇ ਉਸ ਬੰਦੇ ਵਿੱਚ ਫਿਰ ਆਪਣੇ ਆਪ ਦੇ ਲੋ ਅਸੀਂ ਇੰਟੈਲੀਜੈਂਸ ਇਨਪੁਟ ਬੇਸ ਜਿਹੜਾ ਆਪਾਂ ਨੂੰ ਕਵਰ ਅਪ ਕੀਤਾ ਸੀ ਜਉਂਥੇ ਏਰੀਏ ਦੇ ਵਿੱਚ ਤੇ ਜਿੱਦੋਂ ਉਹਦੇ ਘਰ ਦੇ ਲੱਗੇ ਪੁੱਜੇ ਤੇ ਉਹਦੇ ਘਰ ਦੇ ਗੱਡੀ ਇੱਕ ਗੱਡੀ ਖੜੀ ਸੀਗੀ ਜਿਹਦੇ ਵਿੱਚ ਉਹ ਬਰਿੰਦਰਪਾਲ ਬੈਠਾ ਬਰਿੰਦਰ ਸਿੰਘ ਬੈਠਾ ਸੀਗਾ ਤੇ ਉਹ ਜਿਹਦੇ ਜਿਹੜਾ ਨਸ਼ਾ ਤਸਕਰ ਸੀ ਉਹ ਬਲਕਾਰ ਸਿੰਘ ਸੀਗਾ ਇਹ ਕ੍ਰਿੰਡੇ ਦਾ ਰਹਿਣ ਵਾਲਾ ਵੈ ਇਹ ਉਹਦੇ ਘਰ ਦੇ ਵਿੱਚ ਮੌਜੂਦ ਸੀਗਾ ਤੋਂ ਪੁਲਿਸ ਪਾਰਟੀ ਨੇ ਵੇਖ ਤੇ ਸਾਰੀ ਉਹਨ ਗੱਡੀ ਬੈਕ ਕਰਕੇ ਤੇ ਭਜਾਉਂਦੀ ਜਿਹੜੀ ਕੋਸ਼ਿਸ਼ ਕੀਤੀ ਉਹ ਗੱਡੀ ਭਜਾ ਕੇ ਲੈ ਗਿਆ ਉਸ ਤੋਂ ਬਾਅਦ ਇਹਦਾ ਫਿਰ ਜਦੋਂ ਇਹਨੂੰ ਉੱਥੋਂ ਚੈੱਕ ਕੀਤਾ ਤੇ ਬਰਕਾਰ ਸਿੰਘ ਦੇ ਕੋਲੋਂ ਸਾਨੂੰ 3 ਗ੍ਰਾਮ ਹਿਰਨ ਤੇ 152 ਜਿਹੜੀਆਂ ਟੈਬਲੇਟ ਇੰਟੌਕਸਿਕਨ ਟੈਬਲੇਟ ਮਿਲੇ ਤੋ ਇਹਦੇ ਵਿੱਚ ਅਸੀਂ ਜਿਹੜੀ ਐਫਆਈਆ ਦਰਜ ਕਰਕੇ ਉਹ ਤਫ਼ਤੀਸ਼ ਕਰ ਰਹੇ ਹਾਂ ਇਹ ਡਬਲਕਾਰ ਸਿੰਘ ਹੈ ਇਹਦੇ ਖਿਲਾਫ ਘ੍ਰਿੰਡੇ ਥਾਣੇ ਦੇ ਵਿੱਚ ਪੰਜ ਮੁਕਦਮੇ ਦਰਜਾ ਚਾਰ ਐਨਡੀਪੀਐਸ ਅੱਗੇ ਤੇ ਇੱਕ ਕਾਮਜੈਕਟ ਦਾ ਇਹ ਡਾ ਬਰਿੰਦਰ ਸਿੰਘ ਹੈ ਇਹਦੇ ਖਿਲਾਫ ਵੀ ਪੰਜ ਮੁਕਦਮੇ ਦਰਜਾ ਜਿਹੜੇ ਕਿ ਲੁੱਟਖੋਹਾਂ ਤੇ ਆ ਆਪਣੀ ਮਗੈਤਰ ਨੂੰ ਨਾਲ ਬਿਠਾ ਕੇ ਮੇਤੋਂ ਪੈਸੇ ਲੈ ਆ ਕਹਿੰਦਾ ਮੈਂ ਇਹਨੂੰ ਕੱਪੜੇ ਲਿਆ ਕੇ ਦੇਣੇ ਆ ਠੀਕ ਉਹ ਕੱਪੜੇ ਲੈਣ ਗਿਆ ਤਾਂ ਮੋਰਿਓ ਪੁਲਿਸ ਦੀ ਗੱਡੀ ਆਉਂਦੀ ਆ ਤੇ ਪੁਲਿਸ ਨੇ ਉਹਨੂੰ ਖੜਾ ਕੀਤਾ ਉਹਨੇ ਰੁੱਕਿਆ ਤੇ ਪੁਲਿਸ ਨੇ ਐਸਐਸਓ ਨੇ ਦੋ ਫੈਲ ਕੱਢ ਦਿੱਤੇ ਆ ਅੱਛਾ ਜੀ ਉਹਨੇ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਬੈਕ ਕਰਕੇ ਜੀ ਉਹਨੇ ਆਪਣਾ ਆਪ ਬਚਾ ਲਿਆ ਇਹਨਾਂ ਦੇ ਕੋਲੋਂ ਤਾਂ ਮੁੜ ਕੇ ਗੋਲੀਆਂ ਇਹਨੇ ਜਿਹੜੀਆਂ ਚਾਰ ਚਲਾਈਆਂ ਉਹ ਦੋ ਦੇ ਮੋਢੇ ਦੇ ਵਿੱਚ ਲੱਗੀਆਂ ਆ ਜੀ ਮੇਰਾ ਨਾਮ ਬਰਿੰਦਰ ਸਿੰਘ ਪੁੱਤਰ ਰਸ਼ਪਾਲ ਸਿੰਘ ਵਾਸੀ ਕਾਲਾ ਬੱਕਰਾ ਮੈਂ ਨਾ ਆਪਣੇ ਘਰੋਂ ਵੀ ਆਪਣੇ ਜਾਨਕੀ ਨਿਕਲਣ ਰਿਹਾ ਸੀਗਾ ਰਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲੋਂ ਆਉਣ ਲੱਗ ਪਿਆ ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ ਮੈਂ ਅਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ ਬੈਕ ਕਰਕੇ ਭਜਾਈ ਆ ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਨਾ ਕੀਤੀ ਆ ਤਾਂ ਇੱਕ ਫੈਰੇ ਨਹੀਂ ਮਾਰਿਆ ਜੀ ਇਹੋ ਮੇਰੀ ਬਾਹ ਦੇ ਵਿੱਚ ਲੱਗਾ ਵਾ ਮੈਂ ਆਪਣੀ ਬਾਹ ਬੰਨੀ ਹੋਈ ਆ ਆ ਸਿਰਫ ਕੋਈ ਗਲਤ ਕੰਮ ਨਹੀਂ ਕੀਤਾ ਕੋਈ ਕੁਛ ਨਹੀਂ ਇਹਨੇ ਮੇਰੇ ਬਾਹ ਦੇ ਵਿੱਚ ਨਜਾਇਜ਼ ਗੋਲੀ ਮਾਰੀ ਮੇਰੇ ਮਾਤਾਵਾ ਘਰੇ ਠੀਕ ਹੈ ਜੀ ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤੇ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ ਉਹ ਕੁਝ ਵੀ ਗਲਤ ਨਹੀਂ ਕੀਤਾ ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ ਤਿੰਨ ਦਿਨ ਹੋ ਗਏ ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ ਤੇ ਕਿਸੇ ਨੂੰ ਫੜਾ ਦੇ ਤੂੰ ਕਦੀ ਕਿਸੇ ਨੂੰ ਫੜਾ ਦੇ ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦਵਾ ਰੋਜ਼ ਇਹਦਾ ਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ ਇੱਕ ਦਿਨ ਮੈਨੂੰ ਫੜ ਕੇ ਲੈ ਗਏ ਉਸ ਦਿਨ ਚਲੋ ਮੈਨੂੰ ਘਰੇ ਛੱਡ ਕੇ ਸ਼ਾਮ ਨੂੰ ਹਨਾ ਅੱਜ ਮੈਨੂੰ ਫੇਰ ਫੜਨ ਲਾ ਗਏ ਸਰਿੰਦਰ ਕੋ ਅਕੀ ਮਾਮਲਾ ਕੀ ਹੋ ਗਿਆ ਜਿਹੜਾ ਤੁਹਾਡਾ ਬੇਟਾ ਜਾਂਦਾ ਹੈ ਨਜ਼ਰ ਆ ਰਿਹਾ ਹੈ ਸੀਸੀਟੀਵੀ ਕੈਮਰਾ ਵਿੱਚ ਤੇ ਪੁਲਿਸ ਵੀ ਪੁੱਛਾ ਕਦੋਂ ਨਜ਼ਰ ਆ ਰਹੀ ਹੈ ਕੀ ਕੀ ਗੱਲਬਾਤ ਹੈ ਤੁਹਾਡੇ ਬੇਟੇ ਇਹ ਮੇਰਾ ਮੇਰੇ ਘਰ ਤੋਂ ਦੋ ਖੇਦ ਦੇ ਫਰਕ ਦੇ ਉੱਤੇ ਮੇਰੇ ਘਰੋਂ ਗੱਡੀ ਮੇਰੇ ਨਾਲ ਆਇਆ ਮੈਂ ਆਲੇ ਪਰਸੋ ਹੀ ਲਈ ਆ ਜੀ ਉਹ ਆਪਣੇ ਚਾਹ ਦੇ ਵਿੱਚ ਆਪਣੀ ਭਗੈਤਰ ਨੂੰ ਨਾਲ ਬਿਠਾ ਕੇ ਮੇਰੇ ਤੋਂ ਪੈਸੇ ਲੈ ਆ ਕਹਿੰਦਾ ਮੈਂ ਇਹਨੂੰ ਕੱਪੜੇ ਲਿਆ ਕੇ ਦੇਣੀ ਆ ਜੀ ਉਹ ਕੱਪੜੇ ਲੈਣ ਗਿਆ ਤਾਂ ਮੋਰਿਓ ਪੁਲਿਸ ਦੀ ਗੱਡੀ ਆਉਂਦੀ ਆ ਤੇ ਪੁਲਿਸ ਨੇ ਉਹਨੂੰ ਖੜਾ ਕੀਤਾ ਉਹਨੇ ਰੁਕਿਆ ਤੇ ਪੁਲਿਸ ਨੇ ਐਸਐਸਓ ਨੇ ਦੋ ਫੈਲ ਕਰ ਦਿੱਤੇ ਆ ਅੱਛਾ ਜੀ ਉਹਨੇ ਗੱਡੀ ਤੇਜ਼ ਰਫਤਾਰ ਦੇ ਵਿੱਚ ਬੈਕ ਕਰਕੇ ਜੀ ਉਹਨੇ ਆਪਣਾ ਆਪ ਬਚਾ ਲਿਆ ਇਹਨਾਂ ਦੇ ਕੋਲੋਂ ਤਾਂ ਮੁੜ ਕੇ ਗੋਲੀਆਂ ਇਹਨੇ ਜਿਹੜੀਆਂ ਚਾਰ ਚਲਾਈਆਂ ਉਹ ਦੋ ਦੇ ਮੋੜੇ ਦੇ ਵਿੱਚ ਲੱਗੀਆਂ ਆ ਫਾਇਰ ਕਰਨ ਦਾ ਕਾਰਨ ਕੀ ਸੀ ਫਾਇਰ ਕਰਨ ਦਾ ਇਹ ਹੁਣ ਵੀ ਇਹਨਾਂ ਨੂੰ ਪਤਾ ਪਏ ਰੁੱਕ ਜਾ ਉਹ ਰੁੱਕ ਕੇ ਗਿਆ ਜਦ ਮਗੇਤਰ ਉਹਦੀ ਨਾ ਆ ਉਹ ਕਿ ਇਸ ਵਜ੍ਹਾ ਤੇ ਰੁਕਿਆ ਜਦ 4 ਦਿਨ ਪਹਿਲਾਂ ਵੀ ਐਸਐਚਓ ਲੈ ਕੇ ਗਿਆ ਮੈਂ ਘਰ ਉਸ ਦਿਨ ਵੀ ਹੈ ਨਾ ਸੀ ਤਾਂ ਮੇਰੇ ਉਸ ਦਿਨ ਵੀ ਕੈਮਰੇ ਲਾ ਕੇ ਲੱਗਿਆ ਐਸਐਸ ਵੀਰਾ ਦੱਸੇਗਾ ਕਿ ਤੁਹਾਡੇ ਮੁੰਡੇ ਦਾ ਕੋਈ ਪੁਰਾਣਾ ਮਾਮਲਾ ਵੀ ਦਰਜ ਨਹੀਂ ਹੋ ਪਿਆ ਮੇਰੇ ਮਾਮਲੇ ਦਰਜੇ ਹੈਗੇ ਆ ਇੱਕ ਦਿਨ ਦੇ ਵਿੱਚ ਐਸਐਸ ਹੀ ਪਰਮਜੀਤ ਨੇ ਇਹ ਬੇਗੋਵਾਲ ਥਾਣੇ ਚ ਬੇਗੋਵਾਲ ਥਾਣੇ ਨੇ ਜਿੱਦਾਂ ਇਹਨਾਂ ਨੇ ਪੈਟਰੋਲ ਪੁਆਇਆ ਉੱਥੇ ਦੇ ਬੇਗੋਵਾਲ ਇਹ ਆਪਣੇ ਗੋਪੀ ਨਾ ਆਏ ਐ ਐਸਐਸ ਦਾ ਉਹਨੇ ਕਿਹਾ ਮੇਰੇ ਕੋਲੋਂ ਮਾਲ ਲੈ ਜਾਓ ਇਹ ਮਾਲ ਲੈਣ ਗਏ ਆ ਮੁਰਤੇ ਇਹਨਾਂ ਦੀ ਹੋ ਗਈ ਲੜਾਈ ਪੈਟਰੋਲ ਪੰਪ ਤੇ ਤੁਹਾਡੇ ਮੁੰਡਾ ਕੋ ਨਸ਼ਾ ਨਸ਼ਾ ਕਰਦਾ ਹਾਂ ਨਸ਼ਾ ਵੇਚਦਾ ਨਹੀਂ ਖਾਂਦਾ ਆ ਨਸ਼ਾ ਖਾਂਦਾ ਰੱਜ ਕੇ ਜਿਹੜਾ ਬਲਕਾਰ ਸਿੰਘ ਆ ਉਹ ਕੌਣ ਹੈਗਾ ਜੀ ਸਾਨੂੰ ਬਲਕਾਰ ਸਿੰਘ ਬਾਰੇ ਵੀ ਨਹੀਂ ਪਤਾ ਕੌਣ ਹੈਗਾ ਕੌਣ ਨਹੀਂ ਨਾ ਮੈਂ ਜਾਣਦੀ ਆ ਨਾ ਜੀ ਕਿੱਥੇ ਦਾ ਹੈਗਾ ਕਿੱਥੇ ਦਾ ਨਹੀਂ ਹੋਂ ਤੁਹਾਡਾ ਬੇਟਾ ਕਿੱਥੇ ਹੈ ਬੇਟੇ ਦਾ ਬਾਰੇ ਇਹਨਾਂ ਨੂੰ ਪਤਾ ਜਦ ਗੋਲੀਆਂ ਚੱਲੀਆਂ ਸਾਨੂੰ ਉਹਨੇ ਕਿਸੇ ਦੇ ਫੋਨ ਦੇ ਉੱਤੋਂ ਲੈ ਕੇ ਸਾਨੂੰ ਆਹ ਆਪਣੀ ਰਕੋਡੰਕ ਲਿਗੋ ਆ ਸਾਨੂੰ ਉਹਦੇ ਫੋਨ ਵੀ ਬੰਦਿਆ ਆਉਂਦਾ ਬਗੇ ਤਰਦਾ ਵੀ ਫੋਨ ਬੰਦਿਆ ਉਹਦਾ ਵੀ ਫੋਨ ਬੰਦਿਆ ਲੈ ਕੇ ਕਿੱਥੇ ਗਈ ਸੀ ਪੁੱਛ ਪਤਾ ਕੋਈ ਪੁੱਸ ਦਾ ਪਤਾ ਨਹੀਂ ਸਾਨੂੰ ਜੀ ਕਿੱਥੇ ਲੈ ਕੇ ਅਸੀਂ ਥਾਣੇ ਵਾਲੇ ਤਾਂ ਸ ਮੇਰੇ ਤੇ ਆ ਜਿਹੜੇ ਦੋ ਗੱਡੀਆਂ ਲੈ ਕੇ ਭੋਪਰ ਵਾਲੇ ਕਹਿੰਦਾ ਤੈਨੂੰ ਚੱਕ ਕੇ ਅੰਦਰ ਦੇਣਾ ਆ ਮੈਂ ਕਹਾਂ ਦੇ ਦੋ ਮੈਂ ਕੋਈ ਇਹ ਨਹੀਂ ਜੱਟ ਜ਼ਿਮੀਦਾਰ ਆ ਅਸੀਂ ਖੇਤੀਬਾੜੀ ਦੇ ਮਾਰਿਆ ਅਸੀਂ ਇਹ ਕੰਮ ਨਹੀਂ ਕਰਦੇ ਨਹੀਂ ਛੇ ਤਾਂ ਸਾਡੇ ਪੁੱਤ ਖਾਂਦੇ ਆ ਉਹ ਨਾ ਸਾਡੇ ਕੋਲੋਂ ਹੁੰਦੇ ਤਾਂ ਅਸੀਂ ਆ ਕੀ ਕਰਨਾ ਹੈ ਮੈਨੂੰ ਕਹਿਣ ਲੱਗਾ ਤੇਰਾ ਮੈਂ ਦੋ ਵਾਰੀ ਸੈਂਟਰ ਚ ਚਕਾਇਆ ਦੋ ਵਾਰੀ ਉਹਨੂੰ ਚਕਾਇਆ ਫੇਰ ਮੁੜ ਕੇ ਮੈਨੂੰ ਹੁਣ ਆ ਚਾਰ ਦਿਨ ਹੋ ਗਏ ਸੀ ਐ ਸੱਚੇ ਨੂੰ ਵੀ ਕਿਹਾ ਪੇ ਕਿਤੇ ਛੁਜਮਾ ਸੈਂਟਰ ਚ ਇਹਨੂੰ ਦਾਖਲ ਕਰਾ ਦੇ ਤੁਹਾਡੇ ਪਰਿਵਾਰ ਚ ਕੌਣ-ਕੌਣ ਜਾਣੇ ਹੈਗੇ ਮੈਂ ਤਾਂ ਮੇਰਾ ਪੁੱਤ ਹੀ ਆ ਪਰਿਵਾਰ ਦੇ ਵਿੱਚ ਠੀਕ ਹੋਰ ਨਹੀਂ ਮੇਰੇ ਘਰ ਕੋਈ ਵੀ ਇਸ ਜੇ ਭੋਗਪੁਰ ਦੇ ਵਿੱਚ ਇੱਕ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਫੜਨ ਦੌਰਾਨ ਗੋਲੀ ਚਲਾ ਕੇ ਹੀ ਆ ਦੋਸ਼ੀ ਭਜਦਾ ਨਜ਼ਰ ਆਇਆ ਕਾਬੂ ਵਿੱਚ ਇਹਦੇ ਇਹਦੇ ਵਿੱਚ ਕੱਲ ਸਾਡੇ ਐਸ ਐਚਓ ਭੋਗਪੁਰ ਨੂੰ ਇਨਫੋਰਮੇਸ਼ਨ ਸੀ ਕੋਈ ਕਿ ਇੱਕ ਬਰਿੰਦਰ ਸਿੰਘ ਨਾਂ ਦਾ ਲੜਕਾ ਜਿਹੜਾ ਕਾਲੇ ਬੱਕਰੇ ਦਾ ਰਹਿਣ ਵਾਲਾ ਵੀ ਉਹ ਉਹਦੇ ਘਰ ਕੋਈ ਨਸ਼ਾ ਤਸਕਰਾਂ ਦੀ ਜਿਹੜੀ ਆਮਦ ਹੈ ਤੇ ਉਸ ਬੰਦੇ ਵਿੱਚ ਫਿਰ ਆਪਣੇ ਆਪ ਦੇ ਲੋ ਅਸੀਂ ਇੰਟੈਲੀਜੈਂਸ ਇਨਪੁਟ ਬੇਸਡ ਜਿਹੜਾ ਆਪਾਂ ਉਹਨੂੰ ਕਵਰ ਅਪ ਕੀਤਾ ਸੀਗਾ ਉਥੇ ਏਰੀਆ ਦੇ ਵਿੱਚ ਤੇ ਜਿੱਦੋਂ ਉਹਦੇ ਘਰ ਦੇ ਲੱਗੇ ਪੁੱਜੇ ਤੇ ਉਹਦੇ ਘਰ ਦੇ ਘੜੀ ਗੱਡੀ ਖੜੀ ਸੀਗੀ ਜਿਹਦੇ ਵਿੱਚ ਉਹ ਬਰਿੰਦਰਪਾਲ ਬੈਠਾ ਬਰਿੰਦਰ ਸਿੰਘ ਬੈਠਾ ਸੀਗਾ ਤੇ ਉਹ ਜਿਹਦੇ ਜਿਹੜਾ ਨਸ਼ਾ ਤਸਕਰ ਸੀ ਉਹ ਬਲਕਾਰ ਸਿੰਘ ਸੀਗਾ ਇਹ ڪرਿੰਡੇ ਦਾ ਰਹਿਣ ਵਾਲਾ ਵਾ ਇਹ ਉਹਦੇ ਘਰ ਦੇ ਵਿੱਚ ਮੌਜੂਦ ਸੀਗਾ ਤੋਂ ਪੁਲਿਸ ਪਾਰਟੀ ਨੇ ਵੇਖ ਤੇ ਸਾਰੀ ਉਹਨ ਗੱਡੀ ਬੈਕ ਕਰਕੇ ਤੇ ਭਜਾਉਂਦੀ ਜਿਹੜੀ ਕੋਸ਼ਿਸ਼ ਕੀਤੀ ਉਹ ਗੱਡੀ ਭਜਾ ਕੇ ਲੈ ਗਿਆ ਉਸ ਤੋਂ ਬਾਅਦ ਇਹਦਾ ਫਿਰ ਜਦੋਂ ਇਹਨੂੰ ਉੱਥੋਂ ਚੈੱਕ ਕੀਤਾ ਤੇ ਬਲਕਾਰ ਸਿੰਘ ਦੇ ਕੋਲੋਂ ਸਾਨੂੰ 3 ਗ੍ਰਾਮ ਹੈਰੋਇਨ ਤੇ 152 ਜਿਹੜੀਆਂ ਟੈਬਲੇਟ ਇੰਟੋਕਸਿਕਨ ਟੈਬਲੇਟ ਮਿਲੇ ਤੋਂ ਇਹਦੇ ਵਿੱਚ ਅਸੀਂ ਜਿਹੜੀ ਐਫਆਈਆ ਦਰਜ ਕਰਕੇ ਉਹ ਤਫਤੀਸ਼ ਕਰ ਰਹੇ ਆ ਜਿਹੜਾ ਬਲਕਾਰ ਸਿੰਘ ਹੈ ਇਹਦੇ ਖਿਲਾਫ ڪرਿੰਡੇ ਥਾਣੇ ਦੇ ਵਿੱਚ ਪੰਜ ਮੁਕਦਮੇ ਦਰਜ ਹੈ ਚਾਰ ਐਨਡੀਪੀਐਸ ਅੱਗੇ ਤੇ ਇੱਕ ਕਾਮਜੈਕਟ ਦਾ ਇਹੜਾ ਬਰਿੰਦਰ ਸਿੰਘ ਹੈ ਇਹਦੇ ਖਿਲਾਫ ਵੀ ਪੰਜ ਮੁਕਦਮੇ ਦਰਜ ਹੈ ਜਿਹੜੇ ਕਿ ਲੁੱਟਖੋਹਾਂ ਦੇ ਆ ਸੋ ਇਸ ਤਰ੍ਹਾਂ ਕਰਕੇ ਦੋਨੇ ਹੀ ਜਿਹੜੇ ਕ੍ਰਿਮੀਨਲ ਬੰਦੇ ਆ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਕਾਰਵਾਈ ਕਰ ਰਹੇ ਆ ਇਹਦਾ ਬਲਕਾਰ ਸਿੰਘ ਦਾ ਅਸੀਂ ਹੁਣ ਪ੍ਰਾਪਰਟੀ ਵੀ ਦੀ ਕਰ ਰਹੇ ਆ ਉਧਰ ਨੂੰ ਅਸੀਂ ਕਰਕੇ ਫ੍ਰੀਜ਼ ਕਰਾਵਾਂਗੇ ਇਨੂੰ ਅਸੀਂ ਵਰਿੰਦਰ ਨੂੰ ਵੀ ਅਸੀਂ ਜਲਦੀ ਜਿਹੜਾ ਇਸ ਮੁਕਦਮੇ ਵਿੱਚ ਅਰੈਸਟ ਕਰਾਂਗੇ ਨੂੰ